ਕੁਛ ਨਹੀਂ ਕਰਦੀ। ਆਹ ਤਾਂ ਟੁੱਟ ਗਈ ਕੌਲੀ। ਚੱਲ ਇਹਨਾਂ ਨੂੰ ਤਾਂ ਰਸੋਈ 'ਚ ਹੀ ਧਰ ਲਓ।
ਕਿਹਨੇ ਪਾਇਆ?
ਇਹ 'ਚ ਕੀ ਹੈ? ਖਾ ਖਾਲੀ ਹੈ ਬਸ।
ਖਾਲੀ ਆ।
ਆਹ ਪਲੇਟਾਂ ਧਰ, ਉਹੀ ਕੁਛ ਕਰਨਾ ਨਹੀਂ, ਧਰਨਾ ਨਹੀਂ, ਇਕੱਠੇ ਕਰ ਕਰ ਧਰੀ ਜਾਂਦੇ ਨੇ। ਹੁਣ ਐਵੇਂ ਸਿੱਟੋ ਪਰਾਂ। ਹੈਗਾ ਕੱਦੂ ਕਸ ਤੂੰ ਫਾਲਤੂ ਜਿਹਾ ਸਮਾਨ ਜਾਣਗੀਆਂ ਚੀਜ਼ਾਂ। ਆਹ ਤਾਂ ਗਲਾਸ ਤਿੰਨ ਹੀ ਨੇ, ਕਿਸੇ ਹੋਰ 'ਚ ਨਹੀਂ ਪੈਂਦੇ। ਆਹ ਤਿੰਨੇ ਬੁੱਕ ਨੇ।
ਹੂੰ।
ਆਹ ਕੱਪੀਆਂ ਇਹ ਵੀ ਅੱਡ ਅੱਡ ਜਿਹੀਆਂ ਪਈਆਂ ਨੇ। ਉੱਤੇ ਤੋਂ ਆਪਾਂ ਕੱਪੀਆਂ ਕੁੱਪੀਆਂ 'ਚ ਚਾਹ ਪੀ ਲਿਆ ਕਰੋ। ਇਹ ਤਾਂ ਸਹੀ ਗੱਲ ਆ। ਉਹ ਸਮਾਨ ਸਮੂਨ ਦਿਖਾਇਆ ਫੁੱਲਾਂ ਵਾਲਾ ਸਾਰਾ। ਇਹ 'ਚ ਕੀ ਹੈ? ਡੱਬਾ। ਬਸ ਬਸ ਆਹੀ ਰੱਖਿਓ ਥੋੜੇ ਥੋੜੇ ਜਿਹੇ ਉਹ 'ਚ। ਉਹ ਨੂਨ ਵਾਲੀ ਉਹ ਉਹ 'ਚ ਹੀ ਪਾ ਲਓ ਉਹ 'ਚ ਹੈ।
ਓਕੇ।
ਆ ਜਾ ਹੁਣ ਇੱਧਰ ਕਿੱਧਰ ਭੱਗ ਗਿਆ? ਇੱਕ ਤਾਂ ਇੱਕ ਕੰਮ ਕਰਾਉਂਦੇ ਕਰਾਉਂਦੇ ਵਿੱਚ ਦੀ ਹੋਰ ਪਾਸੇ ਭੱਜ ਜਾਂਦੇ ਨੇ। ਇਹਨੂੰ ਖੋਲ ਦੋ, ਧੁੱਪ ਲੱਗ ਜੂਗੀ। ਹੁਣ ਤੂੰ ਸਕੂਟਰੀ ਤੇ ਬਹਿ ਗਿਆ, ਕੰਮ ਕਰ ਲੈ ਕੋਈ। ਆ ਸੋਨੂ ਮੋਨੂ, ਆਹ ਦੇਖ, ਇੱਕ ਤਾਂ ਆਹ ਖਾਲੀ ਕਰਨ ਵਾਲਾ। ਉਹ ਸੱਚ ਇੱਕ ਡੱਬਾ ਜਿਹਾ ਮੈਨੂੰ ਹੋਰ ਕਿਹਾ ਸੀ ਪੀਤੀ ਨੇ ਖਾਲੀ ਕਰਨ ਨੂੰ। ਇਹ 'ਚ ਕੀ ਆ? ਸੱਚੀ ਉਹੀ ਬਿਹਾਰ ਵਾਲਾ ਹਾਲ ਹੋਇਆ ਪਿਆ, ਜਿਵੇਂ ਭਈਏ ਆਉਂਦੇ ਹੁੰਦੇ ਨੇ ਟੈਂਚੀਆਂ ਲੈ ਕੇ। ਉਹੀ ਬੂ ਮੈਂ ਮਰ ਜਾ। ਹਜੇ ਆਹ ਦੇਖ ਲਓ ਕੀ ਕੁਛ ਹੋਇਆ ਪਿਆ। ਕਹਿੰਦੇ ਨਮਾਰੀ ਖਾਲੀ ਆ, ਹੁਣ ਭਰੂਗੀ ਨਮਾਰੀ, ਹੁਣ ਭਰੂ ਨਮਾਰੀ। ਲਓ ਜੀ, ਸਮਾਨ ਨਿਕਲ ਗਿਆ, ਥੋੜਾ ਮੋਟਾ ਰਹਿ ਗਿਆ।
ਐਂ ਤਾਂ ਕੁਛ ਹੋਣਾ ਵੀ ਨਹੀਂ ਹੈਗਾ।
ਹੁਣ ਇੱਧਰ ਲੱਗ ਗਏ ਪੱਖੇ ਸਾਫ਼ ਕਰਨ ਪਿੰਦਰ ਸਿੰਘ। ਇੱਕ ਤਾਂ ਮੈਂ ਕਰਤਾ ਸੀ ਉੱਧਰਲੇ ਕਮਰੇ ਵਾਲਾ, ਇੱਕ ਤਾਂ ਉੱਚੇ ਵਾਲੇ ਨੇ, ਹੱਥ ਨਹੀਂ ਜਾਂਦੇ ਇੱਥੇ। ਹੁਣ ਗੱਦੇ ਧਰ ਕੇ ਫੇਰ ਉੱਪਰ ਪੀੜ੍ਹੀ ਧਰੀ ਹੈ, ਫੇਰ ਹੱਥ ਜਾਊਗਾ ਉਹਦੇ ਉੱਪਰ, ਫੇਰ ਇਹ ਪੱਖੇ ਸਾਫ਼ ਕਰਾਂਗੇ। ਜਿਹੜਾ ਬਾਹਰੇ ਵਾਲਾ ਬਰਾਂਡੇ ਵਾਲਾ ਤਾਂ ਉਸ ਤੋਂ ਵੀ ਉੱਚਾ, ਉਹ ਤਾਂ ਕੱਲ੍ਹ ਨੂੰ ਵੱਡਾ ਟੇਬਲ ਲਾ ਕੇ ਫੇਰ ਸਾਫ਼ ਕਰਾਂਗੇ, ਉਹ ਤਾਂ ਲੋਟ ਆਉਣਾ ਹੀ ਨਹੀਂ। ਬਸ ਤੂੰ ਸਾਰੇ ਦਿਨ 'ਚ ਅੱਜ ਦੋ ਹੀ ਕਮਰੇ ਲੋਟ ਆਉਣਗੇ। ਪਤਾ ਨਹੀਂ ਕਿਵੇਂ ਸਾ ਇੱਕ ਦਿਨ 'ਚ ਕੰਮ ਨਿਬੜ ਜਾਂਦਾ ਹੈ ਨਾ, ਵੀ ਇੱਕ ਦਿਨ 'ਚ ਸਫਾਈ ਹੋ ਜਾਂਦੀ ਹੈ। ਹੱਥ ਤਾਂ ਜਮੀ ਨਹੀਂ ਹੁੰਦੀ, ਚਾਰ ਚਾਰ ਪੰਜ ਪੰਜ ਦਿਨ ਲੱਗ ਜਾਂਦੇ ਨੇ। ਪਤਾ ਨਹੀਂ ਪ੍ਰੀਤੀਆਂ ਵਾਲੀਆਂ ਲਾਉਂਦੇ ਨੇ, ਫਿਰ ਧੁਰੋਂ ਹੀ ਚੱਕਦੇ ਆ ਸਮਾਨ, ਕੁਛ ਨਹੀਂ ਛੱਡਿਆ, ਕੋਈ ਬੈੱਡ 'ਚ ਨਹੀਂ ਕੁਛ ਵੀ ਛੱਡਿਆ, ਸਾਰਾ ਕੱਲੀ ਕੱਲੀ ਚੀਜ਼ ਬਾਹਰ ਹੀ ਕੱਢ ਕੇ ਸਾਫ਼ ਸਫਾਈਆਂ ਪੂਰਾ ਕਰਕੇ ਦੋ ਹੀ ਕਮਰੇ ਰੈਡੀ ਹੋਣਗੇ ਅੱਜ ਸਾਤੋਂ।
ਤੇ ਹੁਣ ਆਪਾਂ ਖਿੱਚ ਰੱਖਿਆ ਕੰਮ, ਬਾਰਾਂ ਸਾਢੇ ਬਾਰਾਂ ਹੋ ਗਏ ਜੀ। ਲਓ ਜੀ, ਟਾਈਮ ਹੋ ਗਿਆ, ਦੋ ਵੱਜ ਗਏ ਪੂਰੇ। ਆਪਣਾ ਦੀਵਾਲੀ ਦੀ ਥੋੜ੍ਹੀ ਮੋਟੀ ਮੋਟੀ ਜਿਹੀ ਸਫਾਈ ਬਸ ਦੋ ਕਮਰਿਆਂ 'ਚ ਹੋਊਗੀ। ਉੱਧਰ ਦੋਨੇ ਬੈੱਡਰੂਮ ਸ ਕਰਤੇ ਸਾਫ਼, ਬਸ ਕੱਪੜਾ ਲੀੜਾ ਹੀ ਸੈੱਟ ਕਰਨ ਵਾਲਾ ਸੀ ਉਹਦੇ ਵਿੱਚੋਂ, ਅਤੇ ਝਾੜੂ ਪੋਚਾ ਰੋਜ਼ ਹੁੰਦਾ ਹੀ ਆ, ਜਾਂ ਫੋਟੋਆਂ ਫੋਟੋਆਂ ਸਾਫ਼ ਕਰਨ ਵਾਲੀਆਂ ਤੇ ਉਹ ਦੋਨੇ ਕਮਰੇ ਆਪਣੇ ਓਕੇ ਹੋ ਗਏ। ਅਤੇ ਉੱਧਰ ਬੈੱਡਾਂ 'ਚ ਆਪਣੇ ਮੀਂਹ ਵੇਲੇ ਦੇ ਕੱਪੜੇ ਰੱਖੇ ਹੋਏ ਤੇ ਸਿਲਕ ਪਸ਼ਮੀਨੇ ਵਗੈਰਾ ਦੇ, ਉਹ ਆਪਾਂ ਨੇ ਕੱਢ ਲੈਂਦੇ ਲਿਆਂਦੇ ਨੇ। ਮੈਂ ਨਹਾ ਕੇ ਹੁਣ ਥੋੜ੍ਹਾ ਜਿਹਾ ਦਿਮਾਗ ਸੈੱਟ ਹੋਇਆ, ਸਿਰ ਨਹਾ ਕੇ ਚਾਹ ਪੀ ਲਈ ਅਤੇ ਹੁਣ ਆਪਣਾ ਲਾਈਵ ਦਾ ਟਾਈਮ ਹੋ ਗਿਆ। ਅੱਜ ਭੈਣਾਂ ਨੂੰ ਸਿਲਕ ਦੇ ਪਸ਼ਮੀਨੇ ਦੇ ਸੂਟ ਦਿਖਾ ਦਿੰਦੇ ਆ ਸਾਰੇ। ਲਾਈਵ ਦੇ ਵਿੱਚ ਆ ਜਾਓ ਮੇਰੀਆਂ ਭੈਣਾਂ ਸਾਰੀਆਂ ਜੀ। ਇੱਧਰ ਆਪਣੇ ਬੁਟੀਕ 'ਚ ਦੇਖੋ, ਉੱਧਰੋਂ ਕੱਢ ਕੱਢ ਕੇ ਸਾਰਾ ਕੁਝ ਇੱਥੇ ਸਿੱਟ ਗਏ। ਸਾਡੇ ਪਾਉਣ ਵਾਲੇ ਕੱਪੜੇ ਸੈਟਿੰਗ ਕਰ ਲਈ, ਆਪੋ ਆਪਦੇ ਅਲੱਗ-ਅਲੱਗ ਬੈਗਾਂ 'ਚ ਰੱਖ ਲਏ। ਕਹਿੰਦੇ ਕਿਵੇਂ ਮਰਜ਼ੀ ਜਦੋਂ ਮਰਜ਼ੀ ਜਿਹਨੂੰ ਲੋੜ ਆਪਦਾ ਚੱਕ ਕੇ ਲੈ ਜਾਓ। ਹੁਣ ਮੇਰਾ ਬੁਟੀਕ ਹਜੇ ਇਹ ਸਮਾਰਨ ਵਾਲਾ ਰਹਿੰਦਾ। ਆਪਾਂ ਇੱਥੇ ਹੁਣ ਲਾਉਣਾ ਪ੍ਰੈਸ ਵਾਲਾ ਟੇਬਲ ਜੀ, ਖੜ੍ਹ ਕੇ ਵੀਡੀਓ ਬਣਾਇਆ ਕਰਾਂਗੇ। ਮੌਸਮ ਠੀਕ ਹੋ ਗਿਆ ਹੁਣ, ਪੱਖੇ ਦੀ ਐਡੀ ਲੋੜ ਨਹੀਂ। ਉਦੋਂ ਤਾਂ ਐਂ ਤੀ ਵੀ ਪੱਖੇ ਕਰਕੇ ਉੱਧਰ ਲਾਉਣਾ ਪੈ ਗਿਆ ਸਾਨੂੰ, ਵੀ ਇੱਥੇ ਗੱਦੇ ਲਾ ਕੇ ਏਸੀ ਲਾ ਕੇ ਬੈਠੇ ਰਹਿੰਦੇ ਤੇ। ਅਤੇ ਹੁਣ ਆਪਾਂ ਝਾੜੂ ਪੋਚਾ ਇੱਧਰ ਤਕਰੀਬਨ ਸਾਰੇ ਨਿਬੜ ਹੀ ਗਿਆ ਬਸ। ਲਓ ਜੀ, ਰਸੋਈ ਆਪਣੀ ਰਹਿ ਗਈ ਸਾਫ਼ ਕਰਨ ਵਾਲੀ। ਰਸੋਈ ਨਾਲ ਮੈਂ ਮੱਥਾ ਨਹੀਂ ਲਾਇਆ, ਰਸੋਈ ਦਾ ਕੰਮ ਜ਼ਿਆਦਾ ਹੁੰਦਾ, ਇੱਕ ਦਿਨ 'ਚ ਇਕੱਠਾ ਨਹੀਂ ਹੁੰਦਾ ਜੀ। ਚਾਦਰਾਂ ਧੋਤੀਆਂ, ਕੱਪੜੇ ਤਿੰਨ ਤਾਰਾਂ ਭਰੀਆਂ ਪਈਆਂ ਨੇ, ਇੱਕ ਕੋਠੇ 'ਤੇ ਬੰਨਣੀ ਪੈ ਗਈ ਸਾਨੂੰ। ਆ ਲਓ ਜੀ, ਫੁੱਲ ਵਗੈਰਾ ਸਾਰੇ ਜਿਹੜੀ ਚੀਜ਼ ਆਪਣੀ ਧੋਣ ਵਾਲੀ ਸੀ। ਕੂਲਰ ਵੀ ਧੋਤਾ, ਇਹਨੂੰ ਵੀ ਅੰਦਰ ਲਾਵਾਂਗੇ ਹੁਣ ਬਸ। ਕੱਪੜਿਆਂ ਦੀ ਇੱਕ ਤਾਰ ਕੋਠੇ 'ਤੇ, ਇੱਕ ਆਹ ਤੀ, ਇੱਕ ਉਹ ਪਾਈ ਪਿਆ ਹਜੇ ਚਾਦਰਾਂ ਧੋ ਕੇ ਖੜ੍ਹਾ, ਇੱਕ ਮਸ਼ੀਨ ਉੱਪਰ ਹੋਰ ਪਏ ਨੇ, ਉਨੀ ਹੋਰ ਪਾਉਣੇ ਨੇ। ਆਹ ਦੇਖੋ ਜੀ, ਇਹਨੂੰ ਧੁੱਪ ਲਵਾਤੀ ਹੁਣੇ ਕੱਪੜੇ, ਆਪਾਂ ਪ੍ਰੈਸ ਵਾਲਾ ਟੇਬਲ ਅੰਦਰ ਲੈ ਜਾਂਗੇ। ਆਹ ਸਾਡਾ ਬਾਹਰਲਾ ਪੱਖਾ ਰਹਿ ਗਿਆ ਇੱਕ ਸਾਫ਼ ਕਰਨ ਵਾਲਾ, ਅਤੇ ਇੱਕ ਇੱਥੇ ਕਕਰੀਨਾ ਦੇ ਘਰ ਲਾਹੇ ਤੀ ਦੋ ਤਿੰਨ ਥਾਵਾਂ, ਉਹ ਗਿੱਲੀ ਲੀਰ ਕਰਕੇ ਉੱਚਾ ਥੋੜ੍ਹਾ ਜਿਹਾ ਜ਼ਿਆਦਾ, ਸਾਨੂੰ ਇਹਦੀ ਤਿਲਸ ਕੇ ਡਿੱਗ ਨਾ ਜਾਈਏ, ਹੋਰ ਸੱਟ ਖਾ ਲਾਂਗੇ। ਕੱਲ੍ਹ ਨੂੰ ਸਰਦਾਰ ਜੀ ਨਾਲ ਲਾ ਕੇ ਪੌੜੀ ਲਾ ਕੇ ਫੇਰ ਉਹ ਕਰਾਂਗੇ। ਆਹ ਹੁਣ ਅੱਧੀਆਂ ਫੋਟੋਆਂ ਉਰੇ ਲੈ, ਪਿੰਦਰ ਨਾ ਬਾਹਲਾ ਹੀ ਖਰਾਬ ਆ, ਭੁੱਲ ਗਈ ਉਹ। ਉਹਦੀਆਂ ਉਹਦੀਆਂ ਫੋਟੋਆਂ ਇੱਧਰ ਰੱਖ ਕੇ ਆਪ ਉੱਧਰਲੇ ਕਮਰੇ 'ਚ ਰੱਖਦੀਆਂ ਸਾਰੀਆਂ। ਉਹ ਕਹਿੰਦੀ ਮੈਂ ਚੱਕ ਕੇ ਲਿਆਊਂ, ਕਹਿੰਦੀ ਇਹਦੀਆਂ ਸਿੱਟੂੰਗੀ। ਲਓ ਜੀ, ਹੁਣ ਆਪਾਂ ਇੱਥੇ ਲਾਈਏ ਡੇਰਾ, ਕਰੀਏ ਸੈਟਿੰਗ। ਕੀ ਕੁਛ ਕਰ ਗਏ ਪਤਾ ਨਹੀਂ ਮੈਨੂੰ ਤਾਂ, ਕਿਵੇਂ ਭਾਲੂੰਗੀ ਇੱਥੋਂ ਕੱਪੜੇ। ਚਲੋ ਜੀ, ਲਓ ਜੀ, ਟਾਈਮ ਵੱਜ ਗਏ ਸਾਢੇ ਚਾਰ। ਇੱਧਰ ਕੱਪੜੇ ਲੀੜੇ ਦਾ ਬਹੁਤ ਕੰਮ ਉਲਝਿਆ ਪਿਆ। ਆਪਾਂ ਨੇ ਪ੍ਰੈਸ ਵਾਲਾ ਟੇਬਲ ਖਾਲੀ ਕਰਿਆ, ਇਹਦੇ ਵਿੱਚੋਂ ਹੁਣ ਮੋਟੇ ਕੱਪੜੇ ਸਾਰੇ ਕੱਢ ਲਏ, ਇਹਨਾਂ ਨੂੰ ਧੁੱਪ ਲੱਗ ਗਈ ਜੀ। ਅਤੇ ਮੇਰੀ ਉੱਧਰ ਅੱਜ ਦਿਨ ਹੈਗਾ ਸੰਡੇ ਦਾ, ਕੜਾਹੀ ਰੱਖੀ ਹੋਈ ਅੱਜ, ਦੋਨੇ ਮੋਟਰਾਂ ਦੀ ਕੜਾਹੀ ਲਾਉਣੀ ਆ ਅਸੀਂ ਨੇ, ਫੇਰ ਭੁੱਲ ਜਾਂਦੇ ਹਾਂ। ਅਤੇ ਇਹਨਾਂ ਨੂੰ ਆਪਾਂ ਧੁੱਪ ਲਵਾ ਕੇ ਹੁਣ ਇਹ ਸਰਦੀ ਵਾਲੇ ਕੱਪੜੇ ਨੇ ਇਹ, ਇਹਨਾਂ ਨੂੰ ਵਿੱਚ ਸਿਲਕ ਪਸ਼ਮੀਨੇ 'ਤੇ ਵਰਕ ਹੋਇਆ ਹੋਇਆ। ਦੇਖੋ, ਆਪਾਂ ਨਾਲ ਨਾਲ ਤੁਹਾਨੂੰ ਵੀਡੀਓ ਸ਼ੇਅਰ ਕਰਾਂਗੇ ਸੂਟਾਂ ਦੀ। ਬਸ ਹੁਣੇ ਕੱਢ ਲਏ ਸਾਰੇ ਜਿਹੜੇ ਸਰਦੀ ਵਾਲੇ ਆਪਣੇ ਕੋਲ ਪਿਛਲਾ ਸਟਾਕ ਹੈ, ਇੰਨਾ ਕੀ ਬਚਿਆ ਤੀ ਬਸ, ਪਰਮਾਤਮਾ ਦੀ ਕਿਰਪਾ ਨਾਲ ਵਧੀਆ ਸਾਰਾ ਨਿਕਲ ਗਿਆ ਸੀ। ਘੱਟੋ ਘੱਟ ਮੈਨੂੰ ਲੱਗਦਾ ਤੀਹ ਚਾਲੀ ਕੁ ਸੂਟ ਹੋਣਗੇ, ਕੁਛ ਕੁ ਵਿੱਚ ਜੋਰਜੱਟ ਦੇ ਨੇ। ਅਤੇ ਲਓ ਜੀ, ਹੁਣ ਆਪਾਂ ਉੱਧਰ ਤੁਹਾਨੂੰ ਅੰਦਰ ਦਾ ਦਿਖਾ ਦਈਏ ਹੁਣੇ। ਬਸ ਸਰਦਾਰ ਜੀ ਆ ਗਏ ਅੱਜ ਸੰਡੇ ਕਰਕੇ ਜਲਦੀ, ਹਜੇ ਕੰਮ ਜਾਂ ਇੰਨਾ ਚੱਲਿਆ ਨਹੀਂ।
ਇੱਧਰ ਵੀ ਆਪਣਾ ਪੂਰਾ ਕੰਮ ਉੱਧਰ ਤਾਂ ਬਸ ਓਕੇ, ਹੁਣ ਚਾਦਰਾਂ ਸੁੱਕ ਗਈਆਂ, ਅਸਪ੍ਰੀਤ ਤੇ ਪਿੰਦਰ ਵਸਾ ਲੈਣਗੇ ਆ ਕੇ। ਆ ਵੀ ਇੱਧਰ ਮੈਂ ਪਲੇਨ ਕੱਪੜਾ ਕੱਢ ਲਿਆ ਸਾਰਾ, ਇਹਨੂੰ ਸਾਰੇ ਸੈਟਿੰਗ ਕਰਦੇ ਆਪਾਂ। ਜਿਹੜੇ ਇਹ ਵਾਲੇ ਨੇ ਜੀ, ਇਹਨਾਂ ਦੇ ਵਿੱਚ ਜਿਹੜੇ ਬਿਲਕੁਲ ਵੀ ਕਾਟਨ ਦੇ ਸੂਟ ਨੇ, ਉਹ ਆਪਾਂ ਪ੍ਰੈਸ ਵਾਲੇ ਦਰਾਜ ਧਰ ਦਾਂਗੇ ਹੁਣ। ਜਿੰਨੇ ਕੁ ਦੀ ਲੋੜ ਹੋਊਗੀ ਕਾਟਨ ਦੀ ਜਿਵੇਂ ਜੇ ਬਸ ਉਹੀ, ਬਾਕੀ ਸਿੰਥੈਟਿਕ ਕੱਪੜਾ ਹੀ ਬਾਹਰੇ ਰੱਖਾਂਗੇ ਹੁਣ, ਕਿਉਂ ਸਿੰਥੈਟਿਕ ਦੀ ਉਹ ਆ, ਹੁਣ ਕਾਟਨ ਬੇਸ ਤਾਂ ਘੱਟ ਗਿਆ ਜੀ। ਬਾਕੀ ਜਿਹਨੂੰ ਲੋੜ ਹੋਊਗੀ ਆਪਾਂ ਕੋਈ ਨਾ ਉਹ ਵੀ ਪ੍ਰੈਸ ਵਾਲਾ ਟੇਬਲ ਕਿਹੜਾ ਦੂਰ ਹੋਊਗਾ, ਇੱਥੇ ਹੀ ਹੋਊਗਾ। ਹੁਣ ਉਰੇ ਲਾਉਂਦੇ ਆ, ਹੁਣ ਇੱਥੇ ਲਾ ਕੇ ਮੈਂ ਖੜ੍ਹ ਕੇ ਵੀਡੀਓ ਬਣਾਇਆ ਕਰੂੰਗੀ। ਉਦੋਂ ਉਹਦੇ ਕਰਕੇ ਉਹ ਸੀਗਾ, ਏਸੀ ਕਰਕੇ। ਸਾਢੇ ਚਾਰ ਹੋ ਗਏ, ਕੰਮ ਬਹੁਤ ਪਿਆ। ਹੁਣ ਜੇ ਇੱਥੇ ਕੰਮ ਲੱਗ ਗਈ ਤਾਂ ਸਾਰਾ ਟਾਈਮ ਖਰਾਬ ਹੋ ਜੂ, ਕਵੇਲਾ ਹੋ ਜੂਗਾ ਰੋਟੀ ਪਾਣੀ ਨੂੰ, ਫਿਰ ਹੁਣ ਕੀ ਕਰੀਏ, ਇਹ ਵੀ ਜ਼ਰੂਰੀ। ਚੱਲ ਅੱਜ ਮੱਝਾਂ ਨੂੰ ਸਰਦਾਰ ਜੀ ਟਾਈਮ ਨਾਲ ਆ ਗਏ, ਪਿੰਦਰ ਕੱਖ ਲੈਣ ਗਿਆ ਅੱਜ। ਤੇ ਇੱਧਰ ਮੈਂ ਸ਼ੱਕਰ ਪਾ ਦਾਂ ਇਹ 'ਚ, ਪਾਣੀ ਧਰਤਾ ਚਾਸ ਵਾਸਤੇ, ਤੇ ਚੌਲ ਮੈਂ ਇੱਧਰ ਗਰਮ ਪਾਣੀ 'ਚ ਭਿਉਂ ਤੇ ਤੇ ਸਾਫ਼ ਕਰਕੇ ਧੋ ਕੇ ਮਹਾਂ ਛੇਤੀ ਬਣ ਜੂਗੀ। ਬਸ ਫਿਰ ਜਦੋਂ ਨੂੰ ਕੱਖ ਲੈ ਕੇ ਆਉਣਗੇ, ਉਦੋਂ ਨੂੰ ਜਦੋਂ ਨੂੰ ਉਹਨਾਂ ਨੇ ਕੱਖ ਲੈ ਕੇ ਆਉਣਾ ਪਿੰਦਰ ਤੇ ਉਹਦੇ ਡੈਡੀ ਨੇ, ਉਦੋਂ ਨੂੰ ਕੜਾਹੀ ਤਿਆਰ ਹੈ, ਫਿਰ ਉਹ ਆਪੇ ਮੱਥਾ ਟੇਕ ਆਉਣਗੇ। ਬਸ ਮੇਰਾ ਉਰੇ ਹੁਣ ਨਾਲੇ ਇਹ ਮੋਟਰ 'ਤੇ ਟੇਕ ਦੇਣਗੇ, ਨਾਲੇ ਉੱਧਰਲੇ 'ਤੇ, ਮੇਰਾ ਉਰੇ ਕੰਮ ਉਲਝਿਆ ਪਿਆ। ਮੈਂ ਉਨੇ ਚਿਰ 'ਚ ਇੱਥੇ ਥੋੜ੍ਹੀ ਮੋਟੀ ਇੱਧਰੋਂ ਗੱਦਾ ਪਰਾਂ ਕਰਕੇ ਜਿੱਥੇ ਆਪਾਂ ਨੇ ਪ੍ਰੈਸ ਵਾਲਾ ਟੇਬਲ ਲਾਉਣਾ ਉੱਥੇ ਸੈਟਿੰਗ ਕਰ ਲਾਂਗੇ। ਚਲੋ ਜੀ, ਹੁਣ ਆਪਾਂ ਕੜਾਹੀ ਬਣਾ ਦਈਏ, ਫਿਰ ਮਿਲਦੇ ਹਾਂ। ਨਹੀਂ ਮੈਂ ਇੱਧਰ ਇੱਧਰ ਘੁਮਾਉਣੀ ਆ। ਲਓ ਜੀ, ਟਾਈਮ ਸਾਢੇ ਛੇ ਹੋ ਗਏ। ਟੋਪੀ ਮਿਸਟਰ। ਲਓ ਜੀ, ਇੱਧਰ ਹੁਣ ਆਪਾਂ ਕੇਰਾਂ ਅੰਦਰ ਆਈ ਸੈਟਿੰਗ ਕਰ ਦਾਂਗੇ। ਬਸ ਤੜਕੇ ਸਵੇਰੇ ਉੱਠ ਕੇ ਦੇਖਾਂਗੇ। ਕੁਛ ਕੁ ਤਾਂ ਮੈਂ ਇੱਥੋਂ ਚੱਕ ਤੇ ਕਾਟਨ ਦੇ ਸੂਟ ਵਿੱਚ ਧਰਤੇ ਪ੍ਰੈਸ ਵਾਲੇ ਟੇਬਲ ਦੇ, ਤੇ ਇੱਥੇ ਸਿਲਕ ਪਸ਼ਮੀਨਾ ਵਗੈਰਾ, ਕਟਰਾਈ ਦੇ, ਸਿੰਥੈਟਿਕ ਬਰਬਰੀ ਦੇ ਜਿਹੜੇ ਸਰਦੀ ਵਿੱਚ ਚੱਲਣ ਵਾਲੇ ਨੇ, ਆਪਾਂ ਉਹ ਲਾਵਾਂਗੇ ਇੱਥੇ। ਮੈਂ ਹੁਣ ਇਹ ਤੋਂ ਬਾਅਦ ਚਟਨੀ ਵੀ ਬਣਾਉਣੀ ਆ, ਪਿੰਦਰ ਬਿਠਾਇਆ ਇੱਥੇ। ਤੇ ਪਈਆਂ ਨੇ ਚਾਦਰਾਂ ਵੱਲੇ, ਉਹ ਮੈਂ ਸਾਰੀ ਲਾਈਟ ਲਾ ਕੇ ਆਉਣੀ ਆ। ਤੇ ਡੈਡੀ ਤਾਂ ਭੱਜ ਗਿਆ ਖੰਡਿਆਰ ਖੰਡਿਆ ਕੇ, ਆ ਉਹੀ ਕੱਢ ਕੇ ਸਿੱਟਤੇ ਉਹਨੇ ਇੱਥੇ ਬਾਹਰ ਹੀ ਅੰਦਰ ਹੀ ਧਰ ਲੈਂਦੇ। ਲਓ ਜੀ, ਹਨੇਰਾ ਹੋ ਗਿਆ, ਸਾਨੂੰ ਸਾਰਾ ਦਿਨ ਹੋ ਗਿਆ ਲੱਗਿਆ ਨੂੰ, ਬੇਵਾਹ ਹੋਈ ਪਈ ਆ। ਹੁਣ ਮੈਂ ਚਿੱਬੜ ਪਏ ਸੀ ਦੋ ਟਮਾਟਰ ਤੇ ਪਿਆਜ਼ ਚੀਰ ਕੇ ਗੰਢਿਆਂ ਦੀ ਚਟਣੀ ਕੁੱਟਾਂਗੇ। ਬਸ ਸਾਡੇ ਕੋਲ ਸਬਜ਼ੀ ਬਣਾਉਣ ਦਾ ਹੁਣ ਟਾਈਮ ਨਹੀਂ। ਦੋ ਕਮਰਿਆਂ ਤੇ ਤੇ ਇੱਕ ਸਾਡਾ ਬੁਟੀਕ ਵਾਲੇ ਕੱਪੜੇ ਸੈੱਟ ਕਰਨ ਤੇ ਹੀ ਸਾਨੂੰ ਇੰਨਾ ਟਾਈਮ ਲੱਗ ਗਿਆ। ਹਜੇ ਤਾਂ ਇਹ ਮੋਟੇ ਮੋਟੇ ਚੱਕ ਕੇ ਅੰਦਰ ਧਰਾਂਗੇ, ਦੇਖਦੀ ਹਾਂ ਜੇ ਤਾਂ ਮੈਨੂੰ ਚ ਹਿੰਮਤ ਪਈ ਤਾਂ ਹੁਣ ਰਾਤ ਨੂੰ ਠੀਕ ਕਰ ਦੂੰ, ਨਹੀਂ ਫਿਰ ਐਂ ਪਏ ਜਿਉਂ ਹੁਣ ਸਿੱਟ ਕੇ ਸਾਰਾ ਕੁਛ ਕੇਰਾਂ ਅੰਦਰ ਪਹੁੰਚਦਾ ਕਰ ਦਿੰਦੇ ਹਾਂ। ਤੜਕੇ ਦੇਖਾਂਗੇ, ਪਰਮਾਤਮਾ ਭਲੀ ਕਰੇ, ਕੱਲ੍ਹ ਨੂੰ ਦੇਖਾਂਗੇ ਜੀ। ਚਲੋ ਜੀ, ਹੁਣ ਆਪਾਂ ਕਰਦੇ ਹਾਂ ਵਲੌਗ the and, ਕੱਲ੍ਹ ਨੂੰ ਮਿਲਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।